ਤਾਂ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਕਿਸਾਨ ਨੂੰ ਇਹ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਜੀ ਹਾਂ, ਖਡੂਰ ਸਾਹਿਬ ਦੇ ਅਧੀਨ ਆਉਂਦਾ ਹੈ ਪਿੰਡ ਜਾਮਾ ਰਾਏ, ਜਿੱਥੇ ਕਿ ਸ਼ਾਮ ਨੂੰ ਅਣਪਛਾਤੇ ਵਿਅਕਤੀ ਆਉਂਦੇ ਨੇ, ਹਮਲਾਵਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਖੇਤਾਂ ਦੇ ਵਿੱਚ ਕੰਮ ਕਰਦੇ ਕਿਸਾਨ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਜੀ ਹਾਂ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਸ ਕਿਸਾਨ ਦੀ ਮੌਤ ਹੋ ਚੁੱਕੀ ਹੈ। ਤਾਂ ਜ਼ਮੀਨੀ ਵਿਵਾਦ ਦਾ ਮਸਲਾ ਇਹ ਦੱਸਿਆ ਜਾ ਰਿਹਾ ਕਿ ਜ਼ਮੀਨੀ ਵਿਵਾਦ ਦੇ ਕਾਰਨ ਇਹ ਸਾਰਾ ਕੁਝ ਕੀਤਾ ਗਿਆ ਹੈ ਕਿ ਕਿਸਾਨ ਨੂੰ ਖੇਤਾਂ ਦੇ ਵਿੱਚ ਕੰਮ ਕਰਦਿਆਂ ਉਹਦੇ ਉੱਪਰ ਫਾਇਰਿੰਗ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਵਤਾਰ ਸਿੰਘ ਹੈ, ਜਾਣਕਾਰੀ ਜਿਹੜੀ ਮਿਲੀ ਹੈ ਕਿ 62 ਸਾਲ ਇਸ ਦੀ ਉਮਰ ਹੈ, ਜਾਮਾ ਰਾਏ ਪਿੰਡ ਦਾ ਇਹ ਰਹਿਣ ਵਾਲਾ ਹੈ। ਤਾਂ ਤਕਰੀਬਨ 3 ਵਜੇ ਦਾ ਸਮਾਂ ਸੀਗਾ ਜਦੋਂ ਕਿਸਾਨ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਅਣਪਛਾਤੇ ਵਿਅਕਤੀ ਹਮਲਾਵਰ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਉਹਨਾਂ ਦੇ ਵੱਲੋਂ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਬੜਤੋੜ ਫਾਇਰਿੰਗ ਜਿਹੜੀ ਹੈ ਇਸ ਕਿਸਾਨ ਦੇ ਉੱਪਰ ਕਰ ਦਿੱਤੀ ਜਾਂਦੀ ਹੈ। ਜਿਹੜੀ ਮੁੱਢਲੀ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਕੋਈ ਜ਼ਮੀਨ ਦਾ ਮਸਲਾ ਸੀਗਾ, ਉਸ ਨੂੰ ਲੈ ਕੇ ਹੀ ਇਹ ਸਾਰਾ ਵਿਵਾਦ ਜਾਪ ਰਿਹਾ, ਉਸ ਨੂੰ ਲੈ ਕੇ ਹੀ ਇਹ ਵਾਰਦਾਤ ਹੋਈ ਹੈ। ਇਸ ਜਾਣਕਾਰੀ ਦੇ ਵਿੱਚ ਸਾਨੂੰ ਪਤਾ ਲੱਗ ਪਾਇਆ ਕਿ ਜ਼ਮੀਨ ਦਾ ਕੋਈ ਵਿਵਾਦ ਸੀਗਾ, ਤਾਂ ਉਸ ਨੂੰ ਲੈ ਕੇ ਹੀ ਇਸ ਕਿਸਾਨ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ ਔਰ ਫਾਇਰਿੰਗ ਦੇ ਦੌਰਾਨ ਜਦੋਂ ਰੌਂਦ ਲੱਗਦੇ ਹੈ ਕਿਸਾਨ ਨੂੰ ਤਾਂ ਕਿਸਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਹਸਪਤਾਲ ਜ਼ਰੂਰ ਕਿਸਾਨ ਨੂੰ ਖੜਿਆ ਜਾਂਦਾ ਹੈ, ਪਰ ਰਸਤੇ ਦੇ ਵਿੱਚ ਹੀ ਉਸਨੇ ਦਮ ਤੋੜ ਦਿੱਤਾ ਹੈ ਔਰ ਮੌਕੇ ਦੇ ਉੱਪਰ ਪੁਲਿਸ ਪਹੁੰਚੀ ਹੈ। ਜਦੋਂ ਸੂਚਨਾ ਆਸ-ਪਾਸ ਦੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚ ਕੇ ਜਾਂਚ ਕਰਦੀ ਹੈ। ਖੇਤਾਂ ਦੀਆਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ, ਜਿੱਥੇ ਕਿਸਾਨ ਕੰਮ ਕਰ ਰਿਹਾ ਸੀ ਆਪਣੇ ਖੇਤਾਂ ਦੇ ਵਿੱਚ ਹੀ, ਤਾਂ ਉੱਥੇ ਹੀ ਬਾਈਕ ਸਵਾਰ ਹਮਲਾਵਰ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਜਿਹੜੀ ਹੈ ਕੰਮ ਕਰਦੇ ਕਿਸਾਨ ਦੇ ਉੱਪਰ, ਜਿਹੜਾ ਕਿ ਖੇਤਾਂ ਦੇ ਵਿੱਚ ਕਿਸਾਨ ਕੰਮ ਕਰ ਰਿਹਾ ਸੀਗਾ, ਉਸ ਦੇ ਉੱਪਰ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇਸ ਫਾਇਰਿੰਗ ਦੇ ਵਿੱਚ ਇਸ ਕਿਸਾਨ ਦੀ ਮੌਤ ਹੋ ਜਾਂਦੀ ਹੈ, ਜਿਸ ਦਾ ਨਾਮ ਅਵਤਾਰ ਸਿੰਘ ਦੱਸਿਆ ਗਿਆ ਹੈ। ਜ਼ਮੀਨੀ ਵਿਵਾਦ ਦੇ ਕਾਰਨ ਇਹ ਮਾਮਲਾ ਜਿਹੜਾ ਆ ਉਹ ਸਾਹਮਣੇ ਆਇਆ। ਹਾਲਾਂਕਿ ਜਦੋਂ ਜ਼ਮੀਨੀ ਵਿਵਾਦ ਹੁੰਦੀ ਹੈ, ਪਹਿਲਾਂ ਵੀ ਬਹੁਤ ਸਾਰੇ ਕੇਸ ਤੁਹਾਡੇ ਨਾਲ ਅਸੀਂ ਡਿਸਕਸ ਕੀਤੇ, ਖਬਰਾਂ ਚਲਾਈਆਂ ਕਿ ਜ਼ਮੀਨੀ ਵਿਵਾਦ ਦੇ ਕਰਕੇ ਭਰਾ ਭਰਾ ਦਾ ਦੁਸ਼ਮਣ ਬਣ ਗਿਆ, ਚਾਚੇ ਭਤੀਜੇ ਦਾ ਦੁਸ਼ਮਣ ਬਣ ਗਿਆ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਜ਼ਮੀਨ ਹੁੰਦੀ ਹੈ ਨਾ, ਇਹਦੇ ਕਰਕੇ ਵੈਰ ਜਿਹੜੇ ਆ ਉਹ ਬਹੁਤ ਕਰੜੇ ਪੈ ਜਾਂਦੇ ਆ, ਦੁਸ਼ਮਣੀ ਜਿਹੜੀ ਆ ਉਹ ਬਹੁਤ ਵੱਡੀ ਪੈ ਜਾਂਦੀ ਹੈ। ਔਰ ਖਾਸ ਤੌਰ ਤੇ ਜੇਕਰ ਅਸੀਂ ਕਹੀਏ ਕਿ ਜਿਹੜੀ ਜ਼ਮੀਨ ਹੁੰਦੀ ਹੈ, ਇਸ ਦੇ ਪਿੱਛੇ ਆਪਣੇ ਹੀ ਆਪਣੇ ਖੂਨ ਦੇ ਪਿਆਸੇ ਬਣ ਜਾਂਦੇ ਆ, ਵੈਰੀ ਬਣ ਜਾਂਦੇ ਆ। ਤਾਂ ਇਹੀ ਇੱਥੇ ਵੀ ਜ਼ਮੀਨ ਦਾ ਮਸਲਾ ਜਿਹੜਾ ਸੀਗਾ, ਜ਼ਮੀਨ ਦੇ ਕਰਕੇ ਹੀ ਇਹ ਕਤਲ ਜਿਹੜਾ ਇਸ ਬਜ਼ੁਰਗ ਕਿਸਾਨ ਦਾ ਕੀਤਾ ਗਿਆ ਹੈ, ਜਿਸ ਦੀ ਉਮਰ 62 ਸਾਲ ਤਕਰੀਬਨ ਦੱਸੀ ਗਈ ਹੈ। ਖੇਤਾਂ ਦੇ ਵਿੱਚ ਕੰਮ ਕਰਦੇ ਦੇ ਉੱਪਰ ਤਾਬੜਤੋੜ ਫਾਇਰਿੰਗ ਕਰ ਦਿੱਤੀ ਗਈ ਹੈ, ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ, ਜਿਸ ਕਾਰਨ ਇਸ ਕਿਸਾਨ ਦੀ ਮੌਤ ਹੋ ਗਈ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਅਸਲ ਵਜ੍ਹਾ ਕੀ ਹੈ, ਕਿਉਂ ਕਤਲ ਕੀਤਾ ਗਿਆ ਹੈ, ਤਾਂ ਉਹ ਵੀ ਸੁਣਦੇ ਹਾਂ।
ਇਹ ਸਰ ਮੇਰੇ ਡੈਡੀ ਦੇ ਗੋਲੀਆਂ ਵੱਜੀਆਂ। ਇਹ ਸਾਡਾ ਪੈਲੀ ਜੀ ਦਾ ਝਗੜਾ ਸੀ ਵੀ ਅਸੀਂ ਪੈ ਲਈ ਸੀ ਤੇ ਉਹਦਾ ਕਰਕੇ ਉਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦੇ ਸੀ ਵਿਰੋਧੀ ਪਾਰਟੀ, ਉਹਦਾ ਕਰਕੇ ਉਹਨਾਂ ਗੋਲੀਆਂ ਮਾਰੀਆਂ ਜੀ।
ਇਹ ਪਤਾ ਲੱਗਾ ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਂਜੀ, ਦੋ ਗੋਲੀਆਂ ਵੱਜੀਆਂ ਜੀ।
ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਮੌਕੇ ਤੇ ਪੁਲਿਸ ਪਹੁੰਚੀ ਆ, ਕੀ ਮੰਗ ਕਰਦੇ ਹੋ?
ਹਾਂਜੀ ਸਰ, ਇਨਸਾਫ ਦੀ ਮੰਗ ਕਰਦੇ ਹਾਂ।
ਦੇਖਿਆ ਜਾਵੇ ਚੋਣ ਜਾਬਤਾ ਲੱਗਾ ਹੈ ਤੇ ਹਥਿਆਰ ਕਿੱਥੋਂ ਆਏ ਜੀ?
ਇਹ ਸਰ ਹੁਣ ਇਹ ਤੇ ਮਹਿਕਮਾ ਪਤਾ ਕਰੂਗਾ ਵੀ ਕਿੱਦਾਂ ਹੈ।
ਇਹ ਕਿੰਨੇ ਕੁ ਚਿਰ ਦੀ ਘਟਨਾ ਜੀ?
ਇਹ ਸਰ 3 ਕੁ ਵਜੇ ਦੀ ਘਟਨਾ।
ਤੇ ਪੁਲਿਸ ਪ੍ਰਸ਼ਾਸਨ ਕਿੰਨੇ ਟਾਈਮ ਦਾ ਬਾਅਦ ਪਹੁੰਚਿਆ ਜੀ?
ਇਹ ਸਰ ਤਾਂ 4, 4:30 ਦੇ ਕਰੀਬ ਕਿਤੇ ਆ ਹੀ ਗਏ।
ਕੀ ਮੰਗ ਕਰਦੇ ਮੁੱਖ ਮੰਤਰੀ ਕੋਲੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਜੀ।
ਡੈੱਡ ਬਾਡੀ ਹਲੇ ਪੈਲੀਆਂ 'ਚ ਪਈ ਹੈ ਜੀ?
ਹਾਂਜੀ।
ਸਾਡੇ ਨਾਲ ਪੈਲੀ ਦੀ ਰੰਜਿਸ਼ ਹੈ ਜੀ ਥੋੜੀ, ਤੇ ਅਸੀਂ ਪੈਲੀ ਬੈ ਲਈ ਹੈ ਜੀ, ਠੇਕੇ ਵਾਲੇ ਪੈਲੀ ਨਹੀਂ ਛੱਡਦੇ ਨਜਾਇਜ਼, ਤੇ ਸਾਨੂੰ ਧਮਕੀਆਂ ਵੀ 3-4 ਦਿਨ ਹੋ ਗਏ ਆਉਂਦੀਆਂ ਜੀ। ਅਸੀਂ ਐਸਐਸਪੀ ਦੇ ਕੱਲ੍ਹ ਦਰਖਾਸਤ ਵੀ ਦੇ ਕੇ ਆਏ ਹਾਂ ਜੀ, ਅੱਜ ਉਹਨਾਂ ਗੋਲੀਆਂ ਮਾਰਦੀਆਂ।
ਇਹ ਤੁਹਾਡੇ ਕੀ ਲੱਗਦਾ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਜੀ?
ਸਰ ਸਾਡੇ ਕੁਝ ਨਹੀਂ ਲੱਗਦੇ ਆ ਜੀ, ਸਾਡੇ ਸਾਹਮਣੇ ਗੇਟ ਨਾਲ ਗੇਟ ਹੈ ਜੀ, ਸਾਹਮਣੇ ਬੂਹੇ ਨਾਲ ਬੂਹਾ ਹੈ, ਤੇ ਇੱਕ ਪਰੇ ਪਿੰਡ ਦੇ ਵਿੱਚ ਹੈ, ਨਾਲ ਦੀ ਸਾਡੀ ਪੱਤੀ ਦੇ ਵਿੱਚ ਹੀ ਹੈ ਜੀ। ਤੇ ਮੇਰਾ ਫਾਦਰ ਸਾਹਿਬ ਹੈ ਜੀ ਜਿਹਦੇ ਗੋਲੀ ਵੱਜੀ ਹੈ।
ਇਹ ਕੀ ਨਾਂ ਇਹਨਾਂ ਦਾ ਜੀ?
ਅਵਤਾਰ ਸਿੰਘ ਜੀ।
ਕਿੰਨੀ ਕੁ ਉਮਰ ਆ?
ਉਮਰ 60 ਤੋਂ 62 ਸਾਲ ਦੇ ਵਿੱਚ ਹੈ ਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਪਤਾ ਲੱਗਾ ਕਿੰਨਾਂ ਵੱਲੋਂ ਗੋਲੀਆਂ?
ਹਾਂਜੀ ਹਾਂਜੀ ਸਰ, ਸਾਨੂੰ ਕਲੀਅਰ ਪਤਾ ਹੈ ਜੀ।
ਇਹ ਨਾ ਜੀ ਇਹ ਆਦਮੀ ਅਵਤਾਰ ਸਿੰਘ ਸਨ ਹੁਤਮ ਸਿੰਘ, 62 ਕੁ ਸਾਲ ਉਮਰ ਇਹਦੀ, ਕੋਈ 2 ਵਜੇ ਘਰੋਂ ਡੰਗਰ ਚਾਰਨ ਆਇਆ ਸੀ ਤੇ ਮੁੜ ਕੇ 4 ਕੁ ਵਜੇ ਇਹਦੇ ਵਾਰਸਾਂ ਨੂੰ ਪਤਾ ਲੱਗਾ ਵੀ ਇਹਦੀ ਗੋਲੀ ਵੱਜਣ ਕਰਕੇ ਮੌਤ ਹੋ ਚੁੱਕੀ ਹੈ। ਮੌਕੇ ਤੇ ਆਏ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਸਰ, ਪਤਾ ਲੱਗਾ ਕਿ ਕਿਸ ਰੰਜਿਸ਼ ਤਹਿਤ ਕਤਲ ਹੋਇਆ ਜੀ?
ਨਹੀਂ, ਅਜੇ ਇਨੀਸ਼ੀਅਲ ਸਟੇਜ ਤੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ, ਫਿਰ ਹੀ ਕੋਈ ਦੱਸ ਸਕਦੇ।
ਮੌਕੇ ਤੇ ਕੋਈ ਖੋਲ ਬਰਾਮਦ ਹੋਈ?
ਹਾਂਜੀ, ਦੋ ਖੋਲ ਬਰਾਮਦ ਹੋਏ ਜੀ।